ਜਿਵੇਂ ਸੈਕੰਡ ਚੈਪਟਰ ਹੈਗਾ window explorer. Window explorer, explorer ਦਾ ਮਤਲਬ ਹੁੰਦਾ ਹੈ ਜਦੋਂ ਆਪਾਂ ਕਿਸੇ ਚੀਜ਼ ਨੂੰ ਕਿਸੇ ਦੇ ਸਾਹਮਣੇ ਖੋਲ ਦਈਏ। ਹੁਣ ਵਿੰਡੋ ਐਕਸਪਲੋਰਰ ਦਾ ਮਤਲਬ ਹੁੰਦਾ ਕਿ ਵਿੰਡੋ ਨੂੰ ਹੀ ਖੋਲ ਦੇਣਾ। ਵਿੰਡੋ ਨੂੰ ਜਿਵੇਂ ਆਪਾਂ ਕੋਈ ਬੈਗ ਜਿਹੜਾ ਉਹ ਆਪਾਂ ਥੱਲੇ ਢੇਰੀ ਕਰ ਦਈਏ, ਆਪਾਂ ਐਕਸਪਲੋਰ ਕਰਤਾ ਵੀ ਇਹਦੇ ਵਿੱਚ ਕੀ ਕੀ ਆ। ਇੱਥੇ ਹੁਣ ਆਪਾਂ ਗੱਲ ਕਰ ਰਹੇ ਹਾਂ ਵਿੰਡੋ ਐਕਸਪਲੋਰਰ ਦੀ, ਤੇ ਇਹਦਾ ਮਤਲਬ ਹੁਣ ਵਿੰਡੋ ਜਿਹੜੀ ਹੈ ਉਹ ਜਿਹੜੀ ਕਿੱਥੇ ਹੈ, ਸੌਫਟਵੇਅਰ ਹੈ ਜਿਹੜਾ ਕਿ ਕੰਪਿਊਟਰ ਵਿੱਚ ਇੰਸਟਾਲਡ ਹੈ, ਇਦਾਂ ਹੀ ਹੈ ਨਾ? ਹੁਣ ਆਪਾਂ ਉਹਨੂੰ ਐਕਸਪਲੋਰ ਕਰਨਾ ਕਿ ਉਹਦੇ ਵਿੱਚ ਕਿੱਥੇ ਕਿੱਥੇ ਕੀ ਕੀ ਪਿਆ। ਜਿਵੇਂ ਲਿਖਦਾ ਦੇਖੋ ਕੀ ਹੈ ਕਿ ਵਿੰਡੋ ਐਕਸਪਲੋਰਰ ਆਪਰੇਟਿੰਗ ਸਿਸਟਮ ਦੀ ਇੱਕ ਮਹੱਤਵਪੂਰਨ ਐਪਲੀਕੇਸ਼ਨ ਹੈ। ਆਪਰੇਟਿੰਗ ਸਿਸਟਮ ਜਿਹੜਾ ਕੰਪਿਊਟਰ ਦਾ, ਜਿਹੜਾ ਕੰਪਿਊਟਰ ਨੂੰ, ਜਿਹਦੇ ਨਾਲ ਕੰਪਿਊਟਰ ਵਰਕਿੰਗ ਮੋਡ ਚ ਆਉਂਦਾ ਹੈ, ਵਰਕ ਕਰਦਾ, ਉਹਦਾ ਹੀ ਇੱਕ ਐਪਲੀਕੇਸ਼ਨ ਹੈ ਇਹ। ਇਹਦੇ ਨਾਲ ਸਾਨੂੰ ਕੀ ਪਤਾ ਲੱਗਦਾ ਹੈ? ਇਸ ਨੂੰ ਆਪਾਂ ਫਾਈਲ ਐਕਸਪਲੋਰਰ ਵੀ ਕਹਿ ਸਕਦੇ ਹਾਂ। ਫਾਈਲ ਐਕਸਪਲੋਰਰ ਯਾਨੀ ਫਾਈਲਾਂ ਨੂੰ ਦੇਖਣਾ ਖੋਲ ਕੇ ਵੀ ਕਿਹੜੇ ਕਿਹੜੇ, ਕਿੱਥੇ ਕਿੱਥੇ, ਕਿਹੜੀ ਕਿਹੜੀ ਫਾਈਲ ਪਈ ਹੈ। ਜਿਵੇਂ ਆਪਾਂ ਇੱਕ ਅਲਮਾਰੀ ਨਹੀਂ ਖੋਲ ਲੈਂਦੇ, ਅਲਮਾਰੀ ਖੋਲ ਲੈਂਦੇ, ਆਪਾਂ ਦੇਖ ਲੈਂਦੇ ਉੱਪਰਲੇ ਖਾਨੇ 'ਚ ਕੀ ਪਿਆ, ਇਸ ਖਾਨੇ 'ਚ ਕੀ ਪਿਆ, ਇਸ ਬਕਸੇ 'ਚ ਕੀ ਪਿਆ। ਇਦਾਂ ਇੱਕ ਤਰ੍ਹਾਂ ਆਪਾਂ ਅਲਮਾਰੀ ਨੂੰ ਐਕਸਪਲੋਰ ਕਰ ਰਹੇ ਹਾਂ। ਇੱਥੇ ਆਪਾਂ ਵਿੰਡੋ ਨੂੰ ਕਰਾਂਗੇ ਐਕਸਪਲੋਰਰ, ਆਪਣੀਆਂ ਫਾਈਲਾਂ ਨੂੰ ਕਰਾਂਗੇ ਐਕਸਪਲੋਰਰ, ਠੀਕ ਹੈ? ਹੁਣ ਇਹ 'ਚ ਦੇਖੋ ਕੀ ਕਹਿੰਦੇ ਆ, ਕਹਿੰਦੇ ਵਿੰਡੋ ਐਕਸਪਲੋਰਰ ਜਿਹੜਾ ਹੈ, ਇਹਦੀ ਜਿਹੜੀ ਵਰਤੋਂ ਆ ਸਾਡੇ ਕੰਪਿਊਟਰ ਵਿੱਚ ਮੌਜੂਦ ਫਾਈਲਾਂ ਤੇ ਫੋਲਡਰ ਨੂੰ ਦੇਖਣ ਵਾਸਤੇ ਕੀਤੀ ਜਾਂਦੀ ਹੈ, ਵੀ ਸਾਡੇ ਕੰਪਿਊਟਰ ਵਿੱਚ ਕਿੱਥੇ ਫਾਈਲਾਂ ਪਈਆਂ, ਕਿੱਥੇ ਫੋਲਡਰ ਪਏ ਆ, ਕਿੱਥੇ ਕੀ ਪਿਆ। ਫੋਲਡਰ ਤੇ ਫਾਈਲ 'ਚ ਕੀ ਫਰਕ ਹੁੰਦਾ ਹੈ? ਫੋਲਡਰ ਜਿਵੇਂ ਇੱਕ ਬੈਗ ਦੀ ਤਰ੍ਹਾਂ ਹੁੰਦਾ, ਜਿਵੇਂ ਬੈਗ ਵਿੱਚ ਆਪਣੇ ਕਾਪੀਆਂ ਹੁੰਦੀਆਂ ਨੇ, ਠੀਕ ਹੈ, ਉਸ ਤਰ੍ਹਾਂ ਹੀ ਇੱਕ ਫੋਲਡਰ ਦੇ ਵਿੱਚ ਫਾਈਲਾਂ ਹੁੰਦੀਆਂ ਨੇ, ਠੀਕ ਹੈ। ਇੱਕ ਫੋਲਡਰ ਵਿੱਚ ਫਾਈਲਾਂ ਹੁੰਦੀਆਂ ਨੇ, ਮਤਲਬ ਜਿਵੇਂ ਇੱਕ ਬੈਗ ਵਿੱਚ ਕਾਪੀਆਂ ਹੁੰਦੀਆਂ ਨੇ, ਕਾਪੀਆਂ ਨੂੰ ਤੁਸੀਂ ਸਮਝ ਲਓ ਫਾਈਲਾਂ ਨੇ। ਇਸੇ ਤਰ੍ਹਾਂ ਹੀ ਕੰਪਿਊਟਰ ਦੇ ਵਿੱਚ ਵਿੰਡੋ ਐਕਸਪਲੋਰਰ ਜਦੋਂ ਆਪਾਂ ਯੂਜ਼ ਕਰਦੇ ਹਾਂ, ਆਪਾਂ ਦੇਖ ਲੈਂਦੇ ਹਾਂ ਕਿ ਸਾਡੇ ਕੰਪਿਊਟਰ ਵਿੱਚ ਕਿੱਥੇ ਕਿੱਥੇ ਕਿਹੜਾ ਕਿਹੜਾ ਫੋਲਡਰ ਪਿਆ, ਵਿੱਚ ਕਿਹੜੀ ਕਿਹੜੀਆਂ ਫਾਈਲਾਂ ਪਈਆਂ ਨੇ, ਠੀਕ ਹੈ ਜੀ। ਅਸੀਂ ਇਹ ਵੀ ਦੇਖ ਸਕਦੇ ਹਾਂ ਕਿ ਆਪਣੇ ਕਿਹੜੀ ਡਰਾਈਵ, C, D, ਜਿਹੜੀ ਵੀ ਡਰਾਈਵ ਬਣੀ ਹੋਈ ਹੈ, ਉਹਦੇ ਵਿੱਚ ਕਿਹੜੇ ਕਿਹੜੇ ਫੋਲਡਰ ਤੇ ਫਾਈਲਾਂ ਪਈਆਂ ਨੇ, ਠੀਕ ਹੈ। ਅਸੀਂ ਕੰਪਿਊਟਰ 'ਚ ਮੌਜੂਦ ਡਿਸਕ ਦਾ ਡਾਟਾ ਵੀ ਸਾਡੀ C drive ਤੇ ਕੀ ਪਿਆ, D drive ਤੇ ਕੀ ਪਿਆ, ਇਹ ਸਾਰਾ ਕਹਿੰਦਾ ਅਸੀਂ ਵੇਖ ਸਕਦੇ ਹਾਂ। ਔਰ ਇਹ ਇਕੱਲਾ ਵੇਖ ਹੀ ਨਹੀਂ ਸਕਦੇ, ਅਸੀਂ ਕਿਸੇ ਫਾਈਲ ਨੂੰ ਡਿਲੀਟ ਵੀ ਕਰ ਸਕਦੇ ਹਾਂ, ਉਹਦਾ ਨਾਮ ਵੀ ਬਦਲ ਸਕਦੇ ਹਾਂ, ਉਹਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਵੀ ਕਰ ਸਕਦੇ ਹਾਂ। ਜਿਵੇਂ ਅਲਮਾਰੀ ਆਪਾਂ ਖੋਲ ਲਈ, ਆਪਾਂ ਕਹਿੰਦੇ ਆਹ ਸਮਾਨ ਇੱਥੇ ਗਲਤ ਪਿਆ, ਇਹਨੂੰ ਚੱਕ ਕੇ ਇਸ ਖਾਨੇ 'ਚ ਰੱਖ ਦਈਏ। ਹੁੰਦਾ ਨਾ ਇਦਾਂ ਵੀ ਆਹ ਚੀਜ਼ D drive ਤੇ ਪਈ ਹੈ, ਚੱਕ ਕੇ ਇਹਨੂੰ E drive 'ਚ ਰੱਖ ਦਈਏ, ਠੀਕ ਹੈ ਬੇਟਾ। ਕੋਈ ਨਵਾਂ ਬਣਾਉਣਾ, ਨਵਾਂ ਫੋਲਡਰ ਵੀ ਬਣਾ ਸਕਦੇ ਹਾਂ ਤੇ ਕਿਸੇ ਫਾਈਲ ਦਾ ਨਾਮ ਚੇਂਜ ਕਰਨਾ, ਫੋਲਡਰ ਦਾ ਨਾਮ ਚੇਂਜ ਕਰਨਾ ਜਾਂ ਕਿਸੇ ਦੀ ਕਾਪੀ ਬਣਾਉਣੀ, ਦੋ ਦੋ ਬਣਾਉਣੀ ਆ। ਕਿਸੇ ਦੇ ਉੱਤੇ ਕੀ ਲਿਖਿਆ ਨੇ? ਕਾਪੀ ਕਰਨ, ਮੂਵ ਕਰਨ, ਵੀ ਇੱਕ ਡਰਾਈਵ ਤੋਂ ਦੂਜੀ ਡਰਾਈਵ ਦੇ ਵਿੱਚ ਆਪਾਂ ਕਿਸੇ ਫਾਈਲ ਨੂੰ ਰੱਖਣਾ ਹੋਵੇ, ਕਿਸੇ ਫੋਲਡਰ ਨੂੰ ਕਰਨਾ ਹੋਵੇ, ਇਦਾਂ ਆਪਾਂ ਕਰ ਸਕਦੇ ਹਾਂ। ਤਾਂ ਕੁੱਲ ਮਿਲਾ ਕੇ ਬੇਟੇ, ਇਹਦੀ ਸਮਰੀ ਕੀ ਨਿਕਲੀ ਕਿ ਵਿੰਡੋ ਐਕਸਪਲੋਰਰ ਆਪਰੇਟਿੰਗ ਸਿਸਟਮ ਦੀ ਇੱਕ ਐਪਲੀਕੇਸ਼ਨ ਆ, ਜਿਹਦੇ ਨਾਲ ਅਸੀਂ ਆਪਣੇ ਕੰਪਿਊਟਰ ਦੇ ਵਿੱਚ ਮੌਜੂਦ ਫਾਈਲਾਂ ਤੇ ਫੋਲਡਰ ਦੇਖ ਸਕਦੇ ਹਾਂ। ਸਾਡੀ ਕਿਹੜੀ ਡਰਾਈਵ ਵਿੱਚ ਕਿਹੜਾ ਡਾਟਾ ਪਿਆ, ਉਹ ਦੇਖ ਸਕਦੇ ਹਾਂ। ਕਿਹੜਾ ਫੋਲਡਰ ਕਿੱਥੇ, ਉਹ ਦੇਖ ਸਕਦੇ ਹਾਂ। ਕਿਹੜੀ ਕਿਹੜੀਆਂ ਫਾਈਲਾਂ ਕਿਹੜੇ ਕਿਹੜੇ ਫੋਲਡਰ 'ਚ ਪਈਆਂ, ਉਹ ਦੇਖ ਸਕਦੇ ਹਾਂ। ਫੋਲਡਰ ਤੇ ਫਾਈਲਾਂ ਦੇ ਨਾਮ ਬਦਲ ਸਕਦੇ ਹਾਂ। ਉਹਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਦੇ ਉੱਤੇ ਮੂਵ ਕਰ ਸਕਦੇ ਹਾਂ। ਉਹਨਾਂ ਦਾ ਨਾਮ ਬਦਲ ਸਕਦੇ ਹਾਂ। ਉਹਨਾਂ ਦੀ ਕਾਪੀ ਤਿਆਰ ਕਰ ਸਕਦੇ ਹਾਂ। ਸਮਝ ਲੱਗੀ ਬੇਟੇ? ਹੁਣ ਇਹਨੂੰ ਆਪਾਂ ਓਪਨ ਕਿੱਦਾਂ ਕਰਾਂਗੇ? ਉਹਦੇ ਵਾਸਤੇ ਜਿਹੜਾ ਹੈ ਕਈ ਤਰੀਕੇ ਨੇ। ਇੱਕ ਤਾਂ ਆਪਾਂ ਕੀਬੋਰਡ ਨਾਲ ਉਹਨੂੰ ਓਪਨ ਕਰ ਸਕਦੇ ਹਾਂ। ਕੀਬੋਰਡ ਤੋਂ ਆਪਾਂ ਕੀ ਦਬਾਉਣਾ? Window plus E। Window plus E button ਦਬਾਵਾਂਗੇ, ਉਹਦੇ ਨਾਲ ਸਾਡਾ ਜਿਹੜਾ ਐਕਸਪਲੋਰਰ ਓਪਨ ਹੋ ਜਾਏਗਾ। ਠੀਕ ਹੈ? ਜਦੋਂ ਵਿੰਡੋ ਖੁੱਲੇਗੀ ਐਕਸਪਲੋਰਰ ਦੀ, ਉਹਦੇ ਬੇਟੇ ਪਾਰਟਸ ਹੁੰਦੇ ਨੇ, ਇੱਕ ਲੈਫਟ ਵਾਲਾ, ਇੱਕ ਰਾਈਟ ਵਾਲਾ। ਲੈਫਟ ਸਾਈਡ ਤੇ ਸਾਡੇ ਹੁੰਦੇ ਨੇ ਕਿ ਫੋਲਡਰ ਕਿਹੜੇ ਕਿਹੜੇ ਨੇ, ਡਰਾਈਵਸ ਕਿਹੜੀ ਕਿਹੜੀਆਂ ਨੇ। ਜਿਹੜੀ ਡਰਾਈਵ ਤੁਸੀਂ ਸਿਲੈਕਟ ਕਰੋਗੇ, ਉਹਦੇ 'ਚ ਕਿਹੜੀਆਂ ਫਾਈਲਾਂ ਨੂੰ ਤੁਹਾਨੂੰ ਰਾਈਟ ਸਾਈਡ ਤੇ ਦਿਖਾਏਗਾ। ਰਾਈਟ ਪੇਨ ਤੇ ਲੈਫਟ ਪੇਨ ਹੋਏਗਾ। ਉਸੇ ਤਰ੍ਹਾਂ ਹੀ ਉਹਦੀ ਟਾਈਟਲ ਬਾਰ ਹੋਏਗੀ, ਬਾਕੀ ਉਹ ਸਾਰੇ ਜਿਹੜੇ ਹੈਗੇ ਆ ਉਹਦੇ ਪੋਰਸ਼ਨ ਹੁੰਦੇ ਹੈਗੇ ਆ। ਉਸ ਤੋਂ ਬਾਅਦ ਆਪਾਂ ਜਾਂ ਫਿਰ ਕੀ ਕੀ ਕਰ ਸਕਦੇ ਆ? ਸਟਾਰ ਤੇ ਕਲਿੱਕ ਕਰਕੇ ਆਲ ਪ੍ਰੋਗਰਾਮਸ ਤੇ ਜਾਂਦੇ ਆ। ਆਲ ਪ੍ਰੋਗਰਾਮ ਤੇ ਜਾ ਕੇ ਆਪਾਂ ਐਕਸੈਸਰੀਜ਼ ਜਾਂਦੇ ਆ। ਉੱਥੇ ਜਾ ਕੇ ਆਪਾਂ ਵਿੰਡੋ ਐਕਸਪਲੋਰਰ ਜਿਹੜਾ ਉਹ ਖੋਲ ਸਕਦੇ ਆ। ਇਹ ਸਾਡਾ ਦੂਜਾ ਤਰੀਕਾ ਹੋ ਗਿਆ। ਠੀਕ ਹੈ ਜੀ? ਜਾਂ ਫਿਰ ਆਪਾਂ ਵਿੰਡੋ ਕੀ ਦਬਾਓ, ਵਿੰਡੋ ਕੀ ਦਬਾ ਕੇ ਸਰਚ ਬਾਕਸ ਆਪਾਂ ਪਹਿਲਾਂ ਖੋਲਣਾ। ਸਰਚ ਬਾਕਸ ਖੋਲ ਕੇ ਉਹਦੇ ਵਿੱਚ ਲਿਖੋ ਐਕਸਪਲੋਰਰ, ਤਾਂ ਵੀ ਵਿੰਡੋ ਐਕਸਪਲੋਰਰ ਓਪਨ ਹੋ ਜਾਏਗਾ। ਠੀਕ ਹੈ ਜੀ? ਜਾਂ ਫਿਰ ਆਪਾਂ ਰਨ ਬਾਕਸ ਖੋਲੋ। ਰਨ ਬਾਕਸ ਖੋਲ ਕੇ, ਉਹ ਕਿੱਦਾਂ ਖੁੱਲੇਗਾ ਰਨ ਬਾਕਸ? ਵਿੰਡੋ ਪਲੱਸ R ਕੀ ਆਪਾਂ ਦਬਾਵਾਂਗੇ, ਇੱਕ ਛੋਟਾ ਜਿਹਾ ਬੇਟੇ ਬਾਕਸ ਖੁੱਲੇਗਾ। ਉਹਦੇ ਵਿੱਚ ਆਪਾਂ ਐਕਸਪਲੋਰਰ ਲਿਖਾਂਗੇ ਤੇ ਸਾਡਾ ਵਿੰਡੋ ਐਕਸਪਲੋਰਰ ਓਪਨ ਹੋ ਜਾਏਗਾ। ਹੁਣ ਸਮਰੀ ਸਾਡੀ ਕੀ ਨਿਕਲੀ ਇਹਦੀ? ਦੁਬਾਰਾ ਤੋਂ ਸਮਰੀ ਇੱਕ ਵਾਰ ਫੇਰ ਰਿਵਾਈਜ਼ ਕਰ ਲਈਏ। ਸਾਰਾ ਚੈਪਟਰ ਇਸੇ ਤੇ ਹੀ ਬੇਸਡ ਹੈ। ਵਿੰਡੋ ਐਕਸਪਲੋਰਰ ਕੀ ਹੁੰਦਾ, ਇਹਨੂੰ ਖੋਲਣਾ ਕਿੱਦਾਂ ਆ, ਇਹ 'ਚ ਬੇਟੇ ਵਰਕ ਕਿੱਦਾਂ ਕਰਨਾ। ਠੀਕ ਹੈ ਬੇਟਾ? ਚਲੋ ਬੰਦ ਕਰ ਦਿਓ।